ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂ ਹਾਂ ਠੀਕ ਹੈ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਆਪਣਾ ਸੁਖਦੀਪ ਸਿੰਘ ਜੀ।
ਹੂੰ।
ਪਿੰਡ ਆਪਣਾ ਢਿਲਵਾਂ, ਕੋਠੇ ਬਾਦੀਆਂ।
ਜ਼ਿਲ੍ਹਾ Barnala ਹਨਾ?
ਹਾਂ, ਜ਼ਿਲ੍ਹਾ Barnala.
ਤਹਿਸੀਲ ਤਪਾ, ਕੋਠੇ ਬਾਦੀਆਂ ਆ ਗਏ ਹਨਾ?
ਹਾਂ, ਕੋਠੇ ਬਾਦੀਆਂ ਘਰ ਰਹਿ ਜਾਂਦੇ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਚੁਰਾਸੀ ਅੱਸੀ ਪੰਦਰਾਂ ਤੇਰਾਂ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂੰਦੀ ਹੈ?
ਇਹ ਬਈ ਦੂਜਾ ਸੂਆ ਸੂੰਦੀ ਆ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਹਜੇ ਚਾਰ ਪੰਜ ਦਿਨ।
ਚਾਰ ਪੰਜ ਦਿਨਾਂ ਦੀ ਕੱਚੀ, ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਦੁੱਧ ਦਿੱਤਾ ਬਈ ਬਾਈ ਤੇਈ ਕਿਲੋ ਪਹਿਲੇ ਸੂਏ।
ਐਤਕੀ ਕਿੰਨੀ ਕੁ ਉਮੀਦ ਆ?
ਚੌਵੀ ਕੁ ਕਿਲੋ ਦਾ ਪਾਈ ਦੇ, ਚੌਵੀ ਪੱਚੀ ਦੇ ਨੇੜੇ ਤਾਂ।
ਠੀਕ ਆ, ਊਂ ਠੰਡੀ ਆ ਬਾਈ?
ਹਾਂ ਹਾਂ ਪੂਰੀ ਠੰਡੀ ਆ ਬਈ।
ਠੀਕ ਹੈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬਾਕੀ ਜਰਸੀ ਆ ਗਈ ਹੈਨਾ?
ਹਾਂ ਹਾਂ ਜਰਸੀ।
ਹੂੰ, ਜਰਸੀ ਆ ਗਈ, ਗੋਲ ਮਟੋਲ ਪਈ ਆ। ਥਣ ਚੈੱਕ ਕਰਵਾ ਦਿੰਦੇ ਆਪਾਂ, ਥਣ ਬੜਾ ਚੰਗਾ ਲੱਗਿਆ ਬਾਈ ਹਨਾ?
ਹਾਂ ਹਾਂ ਬਈ।
ਭਾਵੇਂ ਹੱਥੀ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਕਰ ਲਿਓ। ਲੇਵਾ ਦੇਖ ਯਾਰ, ਬੜਾ ਕਮਾਲ ਦਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ।
ਲੇਵਾ ਤਾਂ ਬਈ ਹਜੇ ਲਊਗੀ, ਪੰਡੇ ਹੀ ਪਾ ਦੂ।
ਹੂੰ, ਪੰਡ ਲੈ ਕੇ ਕਰਮ ਵਾਲੀ ਸੂ ਗਈ, ਹਜੇ ਤਾਂ ਕੱਚੀ ਕੱਚੀ ਪਈ ਆ ਕਿ ਨਹੀਂ?
ਹਾਂ ਹਾਂ।
ਸਾਰੀਆਂ ਨੇ ਬਾਲ ਢਿੱਲਾਂ ਕੱਢਣੀਆਂ, ਫੇਰ ਜਾ ਕੇ ਦੱਸੂਣਾਗਾ।
ਹਜੇ ਤਾਂ ਬਾਲ ਬੋਲ ਬਾਈ ਬਹੁਤ ਪਿਆ ਬੈਠ ਚ।
ਹੂੰ, ਦਿਖਾਈ।
ਹਜੇ ਤਾਂ ਲੈ ਆ ਉਰੇ ਤੱਕ ਲੇਵਾ ਲੈ ਜਾਣਾ ਇਹਨੇ ਸੂਹ ਤੱਕ ਬਾਈ।
ਬੋਲੇ ਪਿਆ ਹਨਾ? ਸਹੀ ਆ, ਸੂਣਾ ਲਾ ਕੇ ਸੂਗੀ।
ਹਾਂ ਹਾਂ ਤੋਰ ਦਿੰਦੇ।
ਤੇ ਖੋਲੇਗਾ ਬਾਈ? ਤੋਰ ਦੇ ਖੋਲ ਕੇ ਮਾੜੀ। ਤੋਰਾ ਤਰਾ ਆਪਾਂ ਬਾਈ ਚੈੱਕ ਕਰਵਾਉਣਾ। ਬਾਕੀ ਗੋਲ ਮਟੋਲ ਪਈ ਆ, ਚੰਗੇ ਕੱਦ ਵਜਨ ਵਾਲੀ ਆ, ਸੋਹਣਾ ਕਰਮ ਵਾਲੀ ਦਾ ਰੰਗ ਰੂਪ ਆ। ਬਾਕੀ ਫੈਟ ਚੰਗੀ ਆ, ਦੁੱਧ ਗਾੜਾ ਹੋ, ਗਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਹਾਂ, ਇਧਰ ਨੂੰ ਤੋਰ ਦੇ। ਬਾਕੀ ਮੇਨ ਚੀਜ਼ ਆ ਜਿਹੜੀ ਥਣ ਦੀ ਆ ਬਾਈ, ਥਣ ਨਾ ਬੜਾ ਚੰਗਾ ਲੱਗਿਆ ਵਾ, ਪੂਰਾ ਨਿਖੜਵਾਂ ਤੇ ਐਨ ਪੂਰੇ ਗੈਪ ਤੇ ਲੱਗਿਆ ਵਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਲੇਵਾ ਜਿਹੜਾ ਇਹਨੂੰ ਕਰਮ ਵਾਲੀ ਨੂੰ ਇੱਕ ਨੰਬਰ ਲੱਗਿਆ ਵਾ, ਪੰਡ ਵਾਲਾ ਹਵਾਨਾ ਇਹਨੂੰ ਕਹਿ ਸਕਦਾ ਕਰਮ ਵਾਲੀ ਨੂੰ ਆਪਾਂ ਲੱਗਿਆ ਵਾ। ਮੋੜ ਦੇ ਬਾਈ, ਕੋਈ ਗੱਲ ਨਹੀਂ, ਮੋੜ ਲਿਓ। ਮੁੱਲ ਕੀ ਰਹੂ ਬਾਈ ਫਿਰ ਇਹਦਾ?
ਮੁੱਲ ਬਾਈ ਰਹੂ ਫੋਨ ਤੇ, ਕਰਾਂਗੇ ਜਾਇਜ਼ ਜੀ।
ਹੂੰ। ਮੁੱਲ ਫੋਨ ਤੇ ਰਹੂ ਬਾਈ ਕਹਿੰਦਾ, ਪਰ ਕਰਾਂਗੇ ਜਾਇਜ਼, ਜਮਾ ਲੈਣ ਦੇਣੀ ਹੋਊ।
ਹਾਂ ਬਈ, ਬਸ ਜਮਾ ਜੈਸ ਨੂੰ ਹੀ ਕਰਾਂਗੇ।
ਠੀਕ ਹੈ ਬਾਈ, ਮਾੜਾ ਜਿਹਾ ਲੇਵਾ ਦਿਖਾ ਦਿਆਂ, ਰੋਕ ਲੈ ਬਾਈ ਇੱਥੇ। ਚਾਰ ਸਪੇਰੇ ਤੋਂ ਲੇਵਾ ਨਾ ਇੱਕ ਨੰਬਰ ਪਿਆ, ਗੋਲ ਮਟੋਲ ਕਰਮ ਵਾਲੀ ਖੋਦਾ ਤੇ ਥਣਾ ਦਾ ਗੈਪ ਗੂਪ ਵੀ ਬੜਾ ਚੰਗਾ, ਨਾੜਾਂ ਨੂੜਾਂ ਲੇਵੇ ਤੇ ਬੜੀਆਂ ਚੰਗੀਆਂ।
ਹਜੇ ਤਾਂ ਬਈ ਬਣਾਉਣਾ ਲੇਵਾ ਇਹਨੇ, ਚਾਰ ਪੰਜ ਦਿਨ ਲੈਂਦੀ ਆ।
ਸਹੀ ਆ ਬਾਈ, ਪੰਡ ਤਾਂ ਹੁਣ ਲਈ ਫਿਰਦੀ ਆ ਹਨਾ?
ਹਾਂ ਹਾਂ ਹਜੇ ਤਾਂ ਬਹੁਤ ਬਣੂ।
ਕਿਆ ਬਾਤ ਆ। ਬਾਕੀ ਰੰਗ ਰੂਪ ਦੀ ਗੱਲ ਕਰੀਏ, ਫੇਸ ਦੀ ਗੱਲ ਕਰੀਏ, ਬੜਾ ਸੋਹਣਾ ਕਰਮ ਵਾਲੀ ਦਾ ਫੇਸ ਆ, ਰੰਗ ਰੂਪ ਬਹੁਤ ਪਿਆਰਾ ਗਾ। ਤੇ ਮੁੱਲ ਮੁੱਲ ਜਾਇਜ਼ ਹੀ ਹੋਊ ਜਮਾ?
ਹਾਂ ਬਈ, ਬਸ ਜਮਾ ਜੈਸ ਨੂੰ ਹੀ ਕਰਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਜੈਸ ਨੂੰ ਹੀ ਹੋਊਗਾ, ਜਮਾ ਲੈਣ ਦੇਣੀ ਹੋਊਗਾ ਤੇ ਮੁੱਲ ਫੋਨ ਤੇ ਹੋਊਗਾ। ਕਿਸੇ ਵੀ ਵੀਰ ਨੂੰ ਬਾਈ ਇਹ ਵੈੜ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।